ਤੇ ਸਾਡੀਆਂ ਮਾਤਾ ਭੈਣਾਂ ਦਾ ਤੇ ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਇਸ ਗੱਲ ਨੂੰ ਤੁਸੀਂ ਸਮਝਦੇ ਆ ਕਿ ਆਪਣਾ ਜਥੇਬੰਦੀਆਂ ਦੇ ਬਿਨਾਂ ਨਹੀਂ ਸਰਨਾਗਾ। ਕਿਉਂਕਿ ਦੇਖਿਆ ਹੀ ਆ ਤੁਸੀਂ ਕਿ ਸਰਕਾਰ ਨੇ ਕਿਸ ਤਰ੍ਹਾਂ ਤੁਹਾਨੂੰ ਕੁਚਲਣ ਦੀ ਕੋਸ਼ਿਸ਼ ਕਰੀ ਆ, ਕਿਉਂਕਿ ਇਹ ਭੁਲੇਖਾ ਆਮ ਲੋਕਾਂ ਨੂੰ ਤਾਂ ਹੋ ਸਕਦਾ ਗਾ, ਪਰ ਜਥੇਬੰਦਕ ਲੋਕਾਂ ਨੂੰ ਨਹੀਂ ਹੋ ਸਕਦਾ ਗਾ। ਕਿਉਂਕਿ ਸਾਡੇ ਆਗੂਆਂ ਨੇ ਲੱਖਾਂ ਦੇ ਇਕੱਠ ਵਿੱਚ ਬਰਨਾਲੇ ਦੀ ਧਰਤੀ ਤੇ ਇਹ ਗੱਲ ਕਹਿ ਦਿੱਤੀ ਸੀਗੀ ਕਿ ਨੌਜਵਾਨੋ, ਤੁਹਾਨੂੰ ਧਰਮ ਇੱਕ ਭੁਲੇਖਾ ਹੋ ਸਕਦਾ ਗਾ ਕਿ ਇਹ ਇਨਕਲਾਬ ਲੈ ਕੇ ਆਊਗਾ, ਕਿ ਇਹ ਚੰਗਾ ਮੁੱਖ ਮੰਤਰੀ ਹੋਊਗਾ। ਕਹਿ ਸੀ ਜੋਗਿੰਦਰ ਸਿੰਘ ਉਗਰਾਹਾਂ ਨੇ ਕਿ ਉਹ ਦੂਜਿਆਂ ਨਾਲੋਂ ਵੀ ਮਾੜਾ ਹੋ ਕੇ ਨਿਬੜੂਗਾ। ਕਈਆਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ ਸੀ ਉਦੋਂ, ਕਿਉਂਕਿ ਸਮੇਂ ਤੋਂ ਪਹਿਲਾਂ ਕੋਈ ਗੱਲ ਕਹਿ ਦਈਏ ਕਿਸੇ ਨੂੰ ਤਾਂ ਉਹ ਹਜ਼ਮ ਨਹੀਂ ਆਉਂਦੀ ਹੁੰਦੀ ਗੀ, ਠੀਕ ਨਹੀਂ ਲੱਗਦੀ ਗੀ, ਬੁਰੀ ਲੱਗਦੀ ਆ, ਚੁੱਭਦੀ ਆ ਉਹ ਗੱਲ ਕਿ ਆਹ ਕੀ ਕਹਿਤਾ ਗਾ। ਹੋਰਾਂ ਬਾਰੇ ਵੀ ਕਈ ਗੱਲਾਂ ਆਖੀਆਂ ਸੀਗੀਆਂ, ਚੁੱਭੀਆਂ ਸੀ ਉਹ ਗੱਲਾਂ, ਪਰ ਉਹੀ ਗੱਲ ਸੱਚ ਹੋਈ ਅੱਜ। ਤੇ ਪਹਿਲਾਂ ਵਾਲੇ ਨਾਲੋਂ ਵੀ ਮਾੜਾ ਹੋ ਕੇ ਨਿਬੜਿਆ ਗਾ। ਸੰਯੁਕਤ ਮੋਰਚੇ ਦੇ ਆਗੂਆਂ ਨੇ ਮੀਟਿੰਗ ਦੇ ਵਿੱਚ ਇਹ ਗੱਲ ਆ ਕੇ ਬਾਹਰ ਕਹੀ ਆ ਕਿ ਨਾ ਤਾਂ ਅੱਜ ਤੱਕ ਕੈਪਟਨ ਨੇ, ਉਸ ਕੈਪਟਨ ਦੀ ਸਰਕਾਰ ਨੇ ਤੇ ਨਾ ਬਾਦਲਾਂ ਨੇ ਕਿਤੇ ਆਹ ਕੰਮ ਨਹੀਂ ਕਰਿਆ ਸੀਗਾ ਜਿਹੜਾ ਇਸ ਆਮ ਮੁੰਡੇ ਨੇ, ਆਮ ਘਰਾਂ ਦੇ ਮੁੰਡੇ ਨੇ ਤੇ ਮਾਸਟਰ ਦੇ ਮੁੰਡੇ ਨੇ ਜਿਹੜਾ ਕਰਕੇ ਦਿਖਾਤਾ। ਜਿਹੜਾ ਕਹਿੰਦਾ ਗਾ ਮੈਂ ਹਰ ਰੋਜ਼ ਖੇਤ ਜਾਨਾ ਗਾ, ਜਿਹੜਾ ਕਹਿੰਦਾ ਗਾ ਮੈਂ ਫੀਡਰ ਦੇ ਮੂਹਰੇ ਮੰਜਾ ਡਾਹ ਕੇ ਪੈਂਦਾ ਰਹਾਂਗਾ, ਉਹ ਜੇ ਤੈਨੂੰ ਇੰਨਾ ਪਤਾ ਹੁੰਦਾ ਇਸ ਹਾਲਾਤਾਂ ਵਿੱਚ ਵੀ ਭਲਿਆ ਮਾਨਸਾ ਜੇ ਤੂੰ ਲੰਘਿਆ ਹੁੰਦਾ, ਆਹ ਕਿਸਾਨੀ ਦਾ ਦਰਦ ਹੰਢਾਇਆ ਹੁੰਦਾ, ਤੇ ਤੂੰ ਬਜ਼ੁਰਗ ਬੰਦੇ ਤੇਰੇ ਦਾਦੇ ਦੇ ਹਾਣ ਦੇ, ਤੇਰੇ ਪਿਓ ਦੇ ਹਾਣ ਦੇ ਸੀਗੇ, ਜਿਨ੍ਹਾਂ ਨੂੰ ਤੂੰ ਇੱਕ ਧੱਕੇ ਮਾਰਨ ਵਾਲਾ ਕੰਮ ਕਰਕੇ ਗਿਆਗਾ, ਤੇ ਤੂੰ ਕੀ ਦਿਖਾ ਕਰਿਆ ਸੀਗਾ? ਲੋਕਾਂ ਨਾਲ ਵਾਅਦੇ ਕਿਹੜੇ ਕਰੇ ਸੀ ਭਲਿਆ ਮਾਨਸਾ, ਤੇ ਤੂੰ ਕਰਕੇ ਕੀ ਗਿਆਗਾ? ਠੀਕ ਆ, ਜਿਵੇਂ ਆਪਾਂ ਬੱਚੇ ਦੇ ਚਪੇੜ ਮਾਰ ਦਿੰਦੇ ਹੁੰਦੇ ਆਗੇ, ਉਹ ਬੇਵੱਸ ਹੁੰਦਾ ਗਾ, ਕੁਝ ਬੋਲ ਨਹੀਂ ਸਕਦਾ ਤੇ ਮੂਹਰੋਂ ਅੱਗੋਂ ਮੋੜ ਨਹੀਂ ਸਕਦਾ ਹੁੰਦਾ ਚਪੇੜ ਦਾ ਜਵਾਬ, ਪਰ ਉਹ ਦਿਲ 'ਚ ਸਮਾ ਜਾਂਦਾ ਗਾ। ਤਾਂ ਹੀ ਬੁੱਧੀਜੀਵੀ ਕਈ ਵਾਰ ਕਹਿੰਦੇ ਹੁੰਦੇ ਆ, ਲੇਖ ਵੀ ਪੜ੍ਹੇ ਆ ਤੇ ਮੋਬਾਈਲਾਂ ਤੇ ਆਮ ਆਉਂਦਾ ਕਿ ਜਦੋਂ ਬੱਚਾ 6 ਸਾਲ ਤੋਂ ਉੱਪਰ ਹੋ ਜਾਏ, 15 ਸਾਲ ਤੱਕ, ਤੇ ਤੋਂ ਬਾਅਦ ਤੱਕ ਹੀ ਚਪੇੜ ਦੀ ਬੱਚੇ ਦੇ ਮਾਰਨੀ ਚਾਹੀਦੀ ਗੀ ਅੱਜ ਦੇ ਦੌਰ ਦੇ ਵਿੱਚ। ਇਸੇ ਤਰ੍ਹਾਂ ਜਥੇਬੰਦੀ ਦੇ ਆਗੂ ਸੀਗੇ, ਤੂੰ ਪਾਵਰ ਦੇ ਵਿੱਚ ਜ਼ਰੂਰ ਸੀਗਾ, ਨਹੀਂ ਤੈਨੂੰ ਜਵਾਬ ਦੇ ਸਕੇ। ਤੂੰ ਉੱਥੋਂ ਉੱਠ ਕੇ ਆਇਆਗਾ, ਇੱਕ ਉਹਨਾਂ ਦੀ ਬੇਇੱਜ਼ਤੀ ਕਰਕੇ ਆਇਆਗਾ, ਪਰ ਉਹਨਾਂ ਦੇ ਦਿਲ ਦੇ ਵਿੱਚ ਤੇ ਬੈਠੇ ਹੋਏ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਜ਼ਰੂਰ ਆ। ਤੈਨੂੰ ਸਨੇ ਵਿਆਜ ਮੋੜਾਂਗੇ, ਇਹ ਮਨ ਚੋਂ ਕੱਢੀ ਨਾ। ਦੱਸਦਾ ਹੁੱਬ ਹੁੱਬ ਕੇ ਮੀਟਿੰਗਾਂ ਦੇ ਵਿੱਚ ਪੱਤਰਕਾਰਾਂ ਨੂੰ ਤੂੰ ਵੈਟਾਂ ਦਿੰਦਾ ਗਾ, ਕਹਿਣਾ ਗਾ ਕਿ ਮੈਂ ਉੱਥੋਂ ਉੱਠ ਕੇ ਆਇਆਗਾ, ਛੱਡ ਕੇ ਆਇਆ ਉਹਨਾਂ ਨੂੰ। ਇਹ ਨਿੱਤ ਸੜਕਾਂ ਰੋਕਦੇ ਆ, ਇਹ ਰੇਲਾਂ ਰੋਕਦੇ ਆ, ਇਹ ਉਹ ਰੋਕਦੇ ਆ, ਇਹ ਉਹ ਰੋਕਦੇ ਆ, ਕਿਤੇ ਪਾਈਪ ਲਾਈਨਾਂ ਰੋਕਦੇ ਆ। ਤੈਨੂੰ ਕੀ ਪਤਾ ਜ਼ਮੀਨ ਦਾ ਦਰਦ ਕੀ ਹੁੰਦਾ? ਆ ਬੈਠੇ ਆ ਸਾਡੇ ਬਜ਼ੁਰਗ, ਜਿਨ੍ਹਾਂ ਨੇ ਨੀਕਰਾਂ ਦੇ ਵਿੱਚ 6-6 ਮਹੀਨੇ ਇੱਕ ਨੀਕਰ, ਇਕੱਲੀ ਨੀਕਰ ਦੇ ਵਿੱਚ ਖੇਤ ਕੰਮ ਕਰਿਆਗਾ, ਟਿੱਬੇ ਪੱਧਰ ਕਰੇ ਆਗੇ, ਅਜੇ ਵੀ ਪਿੰਡਾਂ ਦੇ ਵਿੱਚ ਪਏ ਹੋਏ ਆ ਜਿੱਥੇ। ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਕਿਵੇਂ ਬਲਦਾਂ ਦੇ ਨਾਲ, ਕਿਵੇਂ ਇੰਟਰ ਟਰੈਕਟਰਾਂ ਦੇ ਨਾਲ ਉਹ ਜ਼ਮੀਨਾਂ ਪੱਧਰ ਕਰੀਆਂ, ਕਿਉਂਕਿ ਜ਼ਮੀਨ ਇੱਕ ਮਾਂ ਤੋਂ ਹੀ ਵੱਧ ਕੇ ਹੁੰਦੀ ਆ। ਕਿਉਂਕਿ ਜੇ ਤੂੰ ਵਾਕਈ ਖੇਤ ਜਿਹੜੀਆਂ ਗੱਲਾਂ ਕਹਿਣਾ ਉਸ ਡਾਊਨ ਟੂ ਅਰਥ ਤੱਕ ਆਇਆ ਹੁੰਦਾ ਤਾਂ ਤੂੰ ਕਦੇ
ਪ੍ਰਚਾਰ ਚੱਲ ਰਿਹਾ ਸੀ ਤਾਂ ਅਸੀਂ ਕਿਰਤੀ ਕਿਸਾਨ ਯੂਨੀਅਨ, ਪੰਜਾਬ ਸਟੂਡੈਂਟ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਵੱਲੋਂ ਜ਼ਿਲ੍ਹੇ ਦੀ ਇੱਕ ਕਾਨਫਰੰਸ ਕੀਤੀ ਸੀ। ਉਸ ਕਾਨਫਰੰਸ ਦੇ ਵਿੱਚ ਅਸੀਂ ਇਹ ਕਿਹਾ ਸੀ ਕਿ ਇਹ ਜਿਹੜੇ ਆ ਸੱਤਾ ਦੇ ਵਿੱਚ ਆਉਣ ਨੂੰ ਫਿਰਦੇ ਆ, ਜਿਨ੍ਹਾਂ ਦੇ ਪਿੱਛੇ ਭੀੜ ਲਾਲਾ ਲਾਲਾ ਕਰਦੀ ਫਿਰਦੀ ਆ, ਇਹ ਕੋਈ ਬਹੁਤੇ ਚੰਗੇ ਨਹੀਂ, ਸਗੋਂ ਇਹਨਾਂ ਤੋਂ ਵੀ ਭੈੜੇ ਨਿਕਲਣਗੇ। ਤੇ ਅੱਜ ਇਹਨਾਂ ਨੇ ਉਹ ਗੱਲ ਸਾਬਤ ਕਰਤੀ ਕਿ ਧੀ ਵੀ ਅੰਨੀ, ਪੁੱਤ ਵੀ ਅੰਨਾ, ਅੰਨਾ ਏ ਜਵਾਈ। ਰੱਬ ਨੇ ਸਾਨੂੰ ਭਾਗ ਲਵਾਇਆ ਤੇ ਨੂੰਹ ਵੀ ਅੰਨੀ ਆਈ ਤੇ ਇਹ ਦੁਬਾਰਾ ਫੇਰ ਅੰਨੇ ਆ ਕੇ ਸੱਤਾ ਦੇ ਵਿੱਚ ਬੈਠ ਗਏ। ਅੱਜ ਜਦੋਂ ਭਗਵੰਤ ਮਾਨ ਸੱਤਾ ਦੇ ਵਿੱਚ ਆਇਆ, ਕਿਸਾਨਾਂ ਦੇ ਨਾਲ ਮੀਟਿੰਗ ਕਰਨ ਤੋਂ ਅੱਧ ਵਿਚਾਲਿਓਂ ਜਿਹੜਾ ਭੱਜਿਆ, ਤਾਂ ਉਸ ਤੋਂ ਬਾਅਦ ਉਹਨੇ ਆ ਕੇ ਇੱਕ ਇੰਟਰਵਿਊ ਕੀਤੀ, ਪ੍ਰੈਸ ਕਾਨਫਰੰਸ ਕੀਤੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਕਹਿੰਦਾ ਕਿ ਪੰਜਾਬ ਆ ਜਿਹੜਾ ਉਹ ਧਰਨੇ ਦੀ ਸਟੇਟ ਬਣਦਾ ਜਾ ਰਿਹਾ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਧਰਨਾ ਕੌਣ ਲਾਉਂਦਾ? ਧਰਨਾ ਉਹ ਲਾਉਂਦਾ ਜਿਹਦੇ 'ਚ ਅਣਖ ਹੁੰਦੀ ਆ। ਧਰਨਾ ਉਹ ਲਾਉਂਦਾ ਜਿਹਦੇ 'ਚ ਜੁਰਤ ਹੁੰਦੀ ਆ। ਬਿਨਾਂ ਅਣਖ ਤੋਂ, ਬਿਨਾਂ ਜੁਰਤ ਤੋਂ ਕੋਈ ਧਰਨਾ ਨਹੀਂ ਲਾ ਸਕਦਾ। ਨੀਵੀਂ ਪਾ ਕੇ ਕੁਛ ਵੀ ਗਲਤ ਹੁੰਦਾ, ਨੀਵੀਂ ਪਾ ਕੇ ਹਰ ਕੋਈ ਲੰਘ ਜਾਂਦਾ, ਪਰ ਗਲਤ ਦੇ ਖਿਲਾਫ ਗਲਤ ਕਹਿਣ ਵਾਲਾ, ਗਲਤ ਨੂੰ ਗਲਤ ਕਹਿਣ ਵਾਲਾ ਤੇ ਸਹੀ ਨੂੰ ਸਹੀ ਕਹਿਣ ਵਾਲਾ, ਉਹ ਬੰਦਾ ਅਣਖੀ ਹੁੰਦਾ, ਜੁਰਤ ਵਾਲਾ ਹੁੰਦਾ। ਤੇ ਅੱਜ ਜੇ ਪੰਜਾਬ ਧਰਨਿਆਂ ਦੀ ਸਟੇਟ ਬਣ ਰਿਹਾ ਤਾਂ ਇਹ ਇੱਕ ਚੰਗਾ ਸ਼ਗਨ ਆ ਕਿ ਪੰਜਾਬ ਦੇ ਲੋਕ ਆ ਜਿਹੜੇ ਉਹ ਗਲਤ ਨੂੰ ਗਲਤ ਕਹਿਣ ਦੀ ਜੁਰਤ ਰੱਖਦੇ ਆ। ਤੇ ਅੱਜ ਤੂੰ ਜਿਹੜਾ ਹੈਗਾ ਭਗਵੰਤ ਮਾਨਾ, ਤੂੰ ਤੇ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਨੂੰ ਧਰਨਿਆਂ ਦੀ ਸਟੇਟ ਤੋਂ ਪੁਲਿਸ ਸਟੇਟ ਬਣਾਉਣ ਲੱਗੇ ਹੋਏ ਹੋ। ਅੱਜ ਜਿਸ ਤਰੀਕੇ ਦੇ ਨਾਲ ਤੁਸੀਂ ਸਾਡੇ ਕਿਸਾਨ ਆਗੂਆਂ ਨੂੰ ਚੱਕਿਆ, ਉਹਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ, ਤੁਸੀਂ ਇਹ ਚਾਹੁੰਦੇ ਸੀ ਕਿ ਪੰਜਾਬ ਦੇ ਵਿੱਚ ਕੋਈ ਵਿਰੋਧ ਦੀ ਸੁਰ ਨਾ ਰਵੇ। ਪੂਰੇ ਦੇਸ਼ ਦੇ ਵਿੱਚ ਅੱਜ ਜੇ ਕੋਈ ਤਾਨਾਸ਼ਾਹੀ ਦੇ ਖਿਲਾਫ, ਜੇ ਕੋਈ ਮੋਦੀ ਦੇ ਫਾਸ਼ੀਵਾਦ ਦੇ ਖਿਲਾਫ ਜੇ ਕੋਈ ਤਾਕਤ ਸੀ ਖੜੀ ਤਾਂ ਉਹ ਕਿਸਾਨ ਸੀਗੇ, ਸੰਯੁਕਤ ਕਿਸਾਨ ਮੋਰਚਾ ਸੀ। ਮੋਦੀ ਦੇ ਫਾਸ਼ੀਵਾਦ ਨੂੰ ਪਿੱਛੇ ਮੋੜਿਆ ਸੰਯੁਕਤ ਕਿਸਾਨ ਮੋਰਚੇ ਨੇ ਮੋੜਿਆ। ਤੇ ਉਦੋਂ ਤੋਂ ਲੈ ਕੇ ਅੱਜ ਤੱਕ ਜਿਹੜੀ ਆ ਭਾਰਤੀ ਜਨਤਾ ਪਾਰਟੀ ਆ ਉਹ ਕਿਸਾਨਾਂ ਨੂੰ ਜਿਹੜਾ ਪਿੱਛੇ ਮੋੜਨਾ ਚਾਹੁੰਦੀ ਸੀ। ਤੇ ਇਹ ਜਿਹੜਾ ਅੱਜ ਕਹਿ ਰਿਹਾ ਭਗਵੰਤ ਮਾਨ ਕਿ ਮੰਗਾਂ ਹੀ ਸਾਰੀਆਂ ਕੇਂਦਰ ਦੀਆਂ, ਦੋਸਤੋ ਉਹਦਾ ਕਹਿਣ ਦਾ ਮਤਲਬ ਇਹ ਆ ਕਿ ਸਾਡੇ ਹੱਥ ਵੱਸ ਕੁਛ ਨਹੀਂ ਹੈ, ਮੈਂ ਤਾਂ ਕੇਂਦਰ ਦੇ ਅੱਗੇ ਵਿਛਾ ਹੋਇਆ, ਮੇਰੇ ਕੋਲੇ ਨਾ ਆਓ, ਮੈਂ ਤਾਂ ਕੇਂਦਰ ਦਾ ਜਿਹੜਾ ਦੱਲਾਂਗਾ ਤੇ ਕੇਂਦਰ ਹੀ ਸਾਰਾ ਕੁਝ ਤੈਅ ਕਰੂਗੀ। ਪੰਜਾਬ ਦਾ ਮੇਰਾ ਜਿਹੜਾ ਪੰਜਾਬ ਦੇ ਉੱਤੇ ਕੋਈ ਅਧਿਕਾਰ ਨਹੀਂ, ਮੈਂ ਸਿਰਫ ਇੱਕ ਨਾਮ ਦਾ ਮੁੱਖ ਮੰਤਰੀ ਆ। ਸਰਕਾਰ ਆ ਜਿਹੜੀ ਉਹ ਕੇਂਦਰ ਹੀ ਚਲਾਉਂਦੀ ਆ। ਉਹ ਇਹ ਕਹਿਣਾ ਚਾਹੁੰਦਾ ਇਹ ਕਹਿ ਕੇ ਕਿ ਕੇਂਦਰ ਕੋਲੇ ਜਾਓ। ਇਸ ਕਰਕੇ ਜਿਹੜੇ ਇਹ ਆਮ ਆਦਮੀ ਪਾਰਟੀ ਦੇ MLA ਆ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਤੁਸੀਂ ਜਿਹੜੇ ਆਪਦੇ ਘਰਾਂ ਦੇ ਮੂਹਰੋਂ ਆਹ ਗੰਦ ਨਹੀਂ ਚੱਕ ਸਕਦੇ, ਉਹ ਸਾਡੇ ਪੰਜਾਬ ਦਾ ਕੀ ਸਵਾਰ ਦਿਓਗੇ? ਅਸੀਂ ਆ ਜਿਹੜਾ ਤੁਸੀਂ ਸਾਡੇ ਕਿਸਾਨ ਆਗੂਆਂ ਦੇ ਨਾਲ ਕੀਤਾ, ਉਹਦਾ ਜਵਾਬ ਆ 2027 ਦੇ ਵਿੱਚ ਤੁਹਾਨੂੰ ਦੇਵਾਂਗੇ। ਤੁਹਾਨੂੰ ਪਿੰਡਾਂ ਦੇ ਵਿੱਚ ਆਉਣ ਲੱਗਿਆ 100 ਵਾਰੀ ਸੋਚਣਾ ਪੈਣਾ। ਜੇ ਤੁਸੀਂ ਪਿੰਡਾਂ 'ਚ ਵੜਨਾ ਤਾਂ ਤਿੰਨ ਤਿੰਨ ਚਾਰ ਚਾਰ ਝੱਗੇ ਸਮਾ ਕੇ ਰੱਖਿਓ, ਪਿੰਡਾਂ 'ਚ ਆਇਆਂ ਦੇ ਤੁਹਾਡੇ ਝੱਗੇ ਪਾੜਾਂਗੇ। ਤੁਹਾਡੀਆਂ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਸੀ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿਧਰ ਸੇ ਚਲਾ ਹੋਤਾ ਹੈ, ਫੇਰ ਤੁਹਾਡੀਆਂ 50-50 ਲੱਖ ਦੀਆਂ ਗੱਡੀਆਂ ਦੇ ਸ਼ੀਸ਼ੇ ਅਸੀਂ ਭੰਨਾਂਗੇ। ਤੁਹਾਨੂੰ ਦਿਖਾਵਾਂਗੇ ਕਿ ਪੰਜਾਬ ਦੇ ਲੋਕਾਂ 'ਚ ਕਿੰਨੀ ਤਾਕਤ ਆ, ਪੰਜਾਬ ਦੇ ਲੋਕਾਂ 'ਚ ਕਿੰਨੀ ਜੁਰਤ ਆ। ਮੁੱਖ ਮੰਤਰੀ ਬਣ ਕੇ ਜਦੋਂ ਪੁਲਿਸ ਆ ਕੋਲੇ, ਉਦੋਂ ਤਾਂ ਹਰ ਕੋਈ ਜੁਰਤ ਵਿਖਾ ਦੂਗਾ, ਉਦੋਂ ਤਾਂ ਹਰ ਕੋਈ ਕਹਿ ਦੂਗਾ ਕਿ ਮੈਨੂੰ ਨਰਮ ਨਾ ਸਮਝੋ। ਤੇ ਜਿਹੜੇ ਲੋਕ ਪੁਲਿਸ ਹੋਣ ਦੇ ਬਾਵਜੂਦ ਤੇਰੇ ਕੋਲੇ ਇਹ ਜੁਰਤ ਰੱਖਦੇ ਆ, ਜੁਰਤ ਇਹਨੂੰ ਕਹਿੰਦੇ ਹੁੰਦੇ ਆ। ਆਹ ਤੂੰ ਜਿਹੜਾ ਰੋਕਿਆ, ਫੇਰ ਵੀ ਕਿਸਾਨਾਂ ਨੇ ਆਪਦੇ ਘਰਾਂ ਚੋਂ ਨਿਕਲੇ, ਉਹ ਕਿਸਾਨ ਟਰੈਕਟਰ ਲੈ ਕੇ ਨਿਕਲੇ, ਚੰਡੀਗੜ੍ਹ ਨੂੰ ਚਾਲੇ ਪਾਏ। ਇਹ ਜੁਰਤ ਹੁੰਦੀ ਆ, ਇਹ ਜੁਰਤ ਆ ਪੰਜਾਬ ਦੇ ਲੋਕਾਂ ਦੀ, ਇਹ ਜੁਰਤ ਪੰਜਾਬੀਆਂ 'ਚ ਆ। ਤੂੰ ਜਿਹੜੀ ਜੁਰਤ ਵਿਖਾਉਂਦਾ ਸੀ ਪ੍ਰੈਸ ਕਾਨਫਰੰਸ 'ਚ ਆ ਕੇ ਕਿ ਮੈਨੂੰ ਨਰਮ ਨਾ ਸਮਝੋ, ਮੈਂ ਜੇ ਕੁਛ ਕਹਿੰਦਾ ਨਹੀਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਕੁਛ ਕਰ ਨਹੀਂ ਸਕਦਾ। ਪੁੱਤ ਤੂੰ ਮੁੱਖ ਮੰਤਰੀ ਬਣ ਗਿਆ, ਤੂੰ ਤਾਂ ਤਾਂ ਕਰਨ ਜੋਗਾ ਹੋਇਆ। ਅਸੀਂ ਇਕੱਲੇ ਕਿਸਾਨ ਆ ਤਾਂ ਵੀ ਇੰਨੀ ਜੁਰਤ ਰੱਖਦੇ ਆ। ਇਸ ਕਰਕੇ ਅਸੀਂ ਅੱਜ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੇ ਆ ਕਿ ਤੁਸੀਂ ਉਹ ਜੁਰਤ ਰੱਖਦੇ ਹੋ ਕਿ ਅੱਜ ਵੀ ਇੰਨਾ ਜ਼ਬਰ ਹੋਣ ਦੇ ਬਾਵਜੂਦ ਵੀ ਤੁਸੀਂ ਇੱਥੇ ਆ ਕੇ ਬੈਠੇ ਹੋ।
ਖਰੜੇ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਆਏ ਸੁਝਾਅ ਸਮੇਤ ਖੇਤੀ ਨੀਤੀ ਬਣਾ ਕੇ ਤੁਰੰਤ ਲਾਗੂ ਕੀਤਾ ਜਾਵੇ। ਪੰਜਾਬ ਸਰਕਾਰ ਵੱਲੋਂ ਜੱਦੀ ਪੁਸ਼ਤੀਕਾਰ ਕਿਸਾਨਾਂ ਨੂੰ ਜ਼ਮੀਨਾਂ ਤੋਂ ਬੇਦਖਲ ਉਜਾੜਨ ਦੀ ਨੀਤੀ ਬੰਦ ਕਰਕੇ ਉਹਨਾਂ ਨੂੰ
ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਧੰਨਵਾਦ ਹੈ ਸਾਥੀਓ।
ਜਿਹੜੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਜਿਹੜੀਆਂ ਆਪਣੀਆਂ ਮੰਗਾਂ ਸੀਗੀਆਂ, ਉਹ ਤੋਂ ਪਿਛਲੀ ਮੀਟਿੰਗ 'ਚ ਵੀ ਰੱਖੀਆਂ ਸੀਗੀਆਂ, ਉਹ ਲਾਗੂ ਨਹੀਂ ਕੀਤੀਆਂ, ਦੁਬਾਰਾ ਫੇਰ ਅਸੀਂ ਰੱਖੀਆਂ ਸੀਗੀਆਂ। ਇਸ ਵਾਸਤੇ ਜਿਹੜੇ ਮੇਰੇ ਸਾਥੀ ਕਿਸਾਨ ਸਾਥੀ ਆਉਂਦੇ ਆ, ਉਹਨਾਂ